ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ, ਨਜਾਇਜ਼ ਧੱਕਾ ਕਰ ਰਿਹਾ ਪ੍ਰਸ਼ਾਸਨ। ਆਹ ਦੇਖੋ ਇੱਧਰ ਧੱਕਾ ਕਰ ਰਿਹਾ। 2 ਕਿੱਲੇ ਪੈਲੀ ਆ ਸਾਡੇ ਬਿਨਾਂ।
ਮੇਰੀ ਫੈਮਿਲੀ ਕਰੂਗੀ, ਪਰ ਤੁਸੀਂ ਰੋਕ ਦਿਓ, ਨਹੀਂ ਅਸੀਂ ਐਕਸ਼ਨ ਕਰਾਂਗੇ।
ਦੇਖੋ ਜੀ,
2 ਕਿੱਲੇ ਸਾਡੇ ਕੋਲੇ ਪੈਲੀ ਆ।
ਆਪਾਂ ਮਸ਼ੀਨਾਂ ਮੂਹਰੇ ਪੈ ਜਾਓ ਯਾਰ।
ਨਹੀਂ, ਤੁਸੀਂ ਕੁੱਟੋ ਸਾਨੂੰ, ਲੈ ਵੀਰੇ, ਕੁੱਟੋ ਸਾਨੂੰ, ਆਜੋ ਮਾਰੋ।
ਮਾਰੋ ਯਾਰ ਸਾਡੇ।
ਮਾਰੋ ਲੈ ਯਾਰ, ਵਾਹਨ ਕਿਉਂ ਕਰਦੇ ਯਾਰ ਸਾਨੂੰ?
ਸਾਡਾ ਤੁਸੀਂ ਘਾਣ ਕਰੀ ਤੁਰੇ ਜਾਂਦੇ ਤੁਸੀਂ।
ਮਾਰੋ ਸਾਡੇ, ਲੈ ਦੱਸੋ ਅਸੀਂ ਟੱਕਰ ਮਾਰਾਂਗੇ।
ਲੈ ਲੈ। ਆਹ ਘਾਣ ਕਰ ਰਿਹਾ ਸਾਡੇ ਨਾਲ। ਦੇਖੋ ਪੁਲਿਸ ਪ੍ਰਸ਼ਾਸਨ, ਐਸਡੀਐਮ ਸਾਹਿਬ ਨਜਾਇਜ਼ ਕਬਜ਼ਾ ਕਰ ਰਿਹਾ ਸਾਡੇ ਨਾਲ।
ਮੈਨੂੰ ਮਾਰੋ।
ਸਾਡੇ ਨਾਲ ਮਾਰ ਰਿਹਾ ਇਹ।
ਇਹ ਤੈਸ਼ ਚ ਆ ਰਹੇ ਨੇ।
ਆਹ ਦੇਖੋ, ਐਸਡੀਐਮ ਸਾਹਿਬ ਜ਼ਿੰਮੇਵਾਰ ਹੋਣਗੇ ਇਹਦਾ, ਜ਼ਿੰਮੇਵਾਰ ਐਸਡੀਐਮ ਸਾਹਿਬ ਹੋਣਗੇ ਜੇ ਕੁਝ ਹੋ ਗਿਆ। ਆਹ ਪ੍ਰਸ਼ਾਸਨ ਆ, ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰ ਰਿਹਾ, ਨਜਾਇਜ਼ ਧੱਕਾ ਕਰ ਰਿਹਾ ਪ੍ਰਸ਼ਾਸਨ। ਆਹ ਦੇਖੋ ਇੱਧਰ ਧੱਕਾ ਕਰ ਰਿਹਾ। 2 ਕਿੱਲੇ ਪੈਲੀ ਆ ਸਾਡੇ, ਬਿਨਾਂ ਕਬਜ਼ਾ, ਕੋਈ ਨਜਾਇਜ਼ ਪੈਸਾ ਨਹੀਂ ਲਿਆ। ਸਾਡਾ ਦੇਖੋ ਕਿਵੇਂ ਫਸਲ ਸਾਡੀ ਖਰਾਬ ਕਰੀ ਜਾ ਰਹੀ ਆ। ਆਹ ਪ੍ਰਸ਼ਾਸਨ ਖੜਾ, ਸਾਨੂੰ ਮਾਰ ਰਿਹਾ, ਮਾਰ ਦੇਣ ਸਾਨੂੰ, ਅਸੀਂ ਲੜ ਨਹੀਂ ਸਕਦੇ, ਅਸੀਂ ਨਹੀਂ ਲੜ ਸਕਦੇ ਪ੍ਰਸ਼ਾਸਨ ਨਾਲ।
ਮੈਨੂੰ ਵੀ ਹੁਣੇ ਪਤਾ ਲੱਗਿਆ ਜੀ 8 ਵਜੇ।
ਫਿਰ ਤੁਸੀਂ ਉਹਨਾਂ ਦੇ ਕਬਜ਼ੇ ਨਾ ਕਰੋ ਜਿਨ੍ਹਾਂ ਨੇ ਪੈਸੇ ਨਹੀਂ ਚੱਕੇ, ਦੂਜਿਆਂ ਦੇ ਕਰ ਲਓ, ਕੋਈ ਗੱਲ ਨਹੀਂ। ਅਸੀਂ ਉੱਥੇ ਜਾ ਕੇ
ਹਿੱਤਾਂ ਦੀ ਖਾਤਰ ਸਾਡੇ ਤੁਸੀਂ ਬੋਲਣਾ, ਹੱਕਾਂ ਦੀ ਖਾਤਰ ਅਸੀਂ ਬੋਲ ਰਹੇ ਹਾਂ, ਸਾਨੂੰ
ਤੁਸੀਂ ਦੇਖੋ ਮੀਟਿੰਗ ਕਰੋ।
ਮੀਟਿੰਗ, ਹਾਂਜੀ।
ਜੀ।
ਫਿਰ ਸਾਨੂੰ ਫਿਰ ਦੁਬਾਰੇ ਕਰਨਾ ਪਊਗਾ ਜੀ ਫਿਰ ਇਹੀ ਕੰਮ।
ਪਤਾ ਕੀ ਹੈ ਜੀ, ਸਾਡੇ ਹਿੱਤਾਂ ਦੀ ਰਾਖੀ ਲਈ ਤੁਸੀਂ ਹੋ, ਸਾਡੇ ਹਿੱਤਾਂ ਦੀ ਖਾਤਰ ਤੁਸੀਂ ਅਸੀਂ ਹੱਕਾਂ ਦੀ ਖਾਤਰ ਆਪਦੇ ਲੜ ਸਕਦੇ ਹਾਂ।
ਸਾਨੂੰ ਦੁਬਾਰੇ ਕਰਨਾ ਪਊਗਾ। ਤੁਸੀਂ ਸਾਨੂੰ ਮੌਕਾ ਦਿਓ।
ਬਿਲਕੁਲ ਜੀ, ਤੁਹਾਡੇ ਦੇਖੋ ਹੱਕ ਬਣਦੇ ਆ।
ਹਾਂਜੀ, ਫਿਰ ਤੱਕ ਹਾਂ, ਗਵਰਨਮੈਂਟ ਦੇ ਫਰਜ਼ ਇਹੀ ਹੈ ਜੀ ਆਪਣੇ।
ਧੱਕਾ ਨਹੀਂ ਹੈ ਜੀ, ਜਦੋਂ ਦੇਖੋ ਨੋਟੀਫਾਈ ਹੋ ਗਈ ਜ਼ਮੀਨ, ਉਦੋਂ ਸਰਕਾਰ ਦੀ ਹੋ ਜਾਂਦੀ ਹੈ।
ਸਰ, ਕੱਲ ਨੂੰ ਘਰ ਚ ਆ ਕੇ
ਇਹ ਹਾਰ ਕੇ ਐਨਐਚਏਆਈ ਗਈ ਹਾਈ ਕੋਰਟ, ਹਾਈ ਕੋਰਟ ਨੇ ਡਾਇਰੈਕਸ਼ਨ
ਸਰ, ਗੱਲ ਤਾਂ ਸੁਣੋ।
ਸਰ, ਕੱਲ ਨੂੰ ਘਰ ਚ ਆ ਕੇ ਬੰਦਾ ਕਬਜ਼ਾ ਕਰਨਗੇ ਸਾਡੇ, ਅਸੀਂ ਚੁੱਪ ਕਰਕੇ ਕਬਜ਼ਾ ਦੇ ਦਾਂਗੇ ਜੀ?
ਅਸੀਂ ਗੱਲ ਹੈ ਵੀ ਅੱਜ ਫੋਰਸ ਅਸੀਂ ਇੱਥੇ ਤੁਸੀਂ ਐਂ ਦੱਸੋ, ਜੰਮੂ ਕੋਟੇ ਦੇ ਪੈਸੇ ਦਿੱਤੇ ਨਹੀਂ?
ਸਟਰਕਚਰ ਤਾਂ ਕੋਈ ਵੀ ਨਹੀਂ ਇਹਦੇ ਵੀ ਦਵਾਂਗੇ ਯਾਰ।
ਤੇ ਸਾਨੂੰ ਪੈਸੇ ਦਿਓ, ਅਸੀਂ ਛੱਡ ਦਿਆਂਗੇ।
ਤੁਸੀਂ ਬਿਨਾਂ ਪੈਸੇ ਤੋਂ ਕਬਜ਼ਾ ਕਰ ਰਹੇ ਹੋ, ਸਾਡੇ ਨਾਲ ਧੱਕਾ ਹੋ ਰਿਹਾ ਜੀ ਕਿਸਾਨਾਂ ਨਾਲ।
ਫੋਰਸ ਨਾਲ ਧੱਕਾ ਕਰੋਗੇ, ਅਸੀਂ ਲੜਨਾ ਨਹੀਂ ਫੋਰਸ ਨਾਲ, ਸਾਡੇ ਸਿਲੰਡਰ ਆ ਸਾਡਾ। ਪਰ ਜੇ ਅਸੀਂ ਦੁਬਾਰੇ ਕਬਜ਼ੇ ਵੀ ਲਵਾਂਗੇ, ਸਾਥੋਂ ਪ੍ਰਸ਼ਾਸਨ ਨੇ ਫਾਈਲਾਂ ਲਵਾਈਆਂ।
ਜਾਂ ਤਾਂ ਇੱਕ ਜਣਾ ਆਪਾਂ ਗੱਲ ਇੱਕ ਇੱਕ ਕਰੀਏ।
ਹਾਂਜੀ, ਆਹ ਕਰ ਲਓ।
ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਲਓ, ਤੁਸੀਂ ਵੀ ਕਰ ਮੈਨੂੰ ਸਮਝ ਨਹੀਂ ਆ ਰਹੀ।
ਮੈਂ ਕਰਦਾ ਜੀ ਗੱਲ। ਜਦੋਂ ਸਾਥੋਂ ਫਾਈਲਾਂ ਲਵਾਈਆਂ ਜੀ, ਲਵਾਈਆਂ ਕਿ ਨਹੀਂ ਲਵਾਈਆਂ?
ਬਿਲਕੁਲ ਲਵਾਈਆਂ।
ਤੇ ਕਿਹਾ ਸੀ ਵੀ ਤੁਹਾਡਾ ਅਸੀਂ ਹੱਲ ਕਰਵਾ ਕੇ ਕਬਜ਼ੇ ਲਵਾਂਗੇ।
ਜੀ।
ਤੇ ਫਿਰ ਸਾਡੇ ਕਬਜ਼ੇ ਨਾ ਲਏ ਜਾਣ, ਜਿਨ੍ਹਾਂ ਦੇ ਪੈਸੇ ਚੱਕੇ ਉਹ ਲੈ ਲਓ ਤੇ ਸਾਡਾ ਹੱਲ ਕਰਵਾ ਦਿਓ, ਅਸੀਂ ਪਾਸੇ ਹੋ ਜਾਣਾ।
ਆਰਬਿਟ੍ਰੇਸ਼ਨ 'ਚ ਤੁਹਾਡਾ ਕੇਸ ਚੱਲਦਾ ਪਿਆ, ਉਹਦੇ 'ਚ ਕੋਈ ਤੁਹਾਡੇ ਵਿਰੁੱਧ ਤਾਂ ਨਹੀਂ ਜਾ ਰਿਹਾ ਕੋਈ ਵੀ?
ਤੇ ਫਿਰ ਤੁਸੀਂ ਨਹੀਂ, ਵਿਰੁੱਧ ਨਹੀਂ, ਫਿਰ ਤੁਸੀਂ ਸਾਡਾ ਹੱਲ ਕਰਵਾ ਦਿਓ, ਜਿੱਦਣ ਸਾਡਾ ਫੈਸਲਾ ਆ ਗਿਆ ਅਸੀਂ ਪਾਸੇ ਹੋ ਜਾਂਗੇ ਉਹਦੇ।
ਉਹ ਤਾਂ ਤੁਹਾਡਾ ਅਧਿਕਾਰ ਹੈ।
ਸਰ ਜੀ, ਇਹ ਜ਼ਮੀਨਾਂ
ਪਰ ਅਸੀਂ ਤੁਹਾਡੇ ਮੂਹਰੇ ਰਿਕੁਐਸਟ ਕਰਦੇ ਹਾਂ, ਤੁਸੀਂ ਫੋਰਸ ਮੰਗਾ ਲਈ, ਕੋਈ ਗੱਲ ਨਹੀਂ, ਅਸੀਂ ਫੋਰਸ ਨਾਲ ਨਹੀਂ ਲੜਨਾ।
ਤੁਸੀਂ ਦੇਖੋ ਹੁਣ ਇਹ ਗੱਲ ਆਰਬਿਟ੍ਰੇਸ਼ਨ ਨਾਲ ਗੱਲ ਕਰ ਰਹੇ ਹੋ ਤੁਸੀਂ, ਇਹਦਾ ਮਤਲਬ ਕੋਰਟ ਦਾ ਸਤਿਕਾਰ ਕਰਦੇ ਹੋ।
ਨਾ ਅਸੀਂ ਲੜਨ ਜੋਗੇ ਹੈਗੇ ਹਾਂ। ਨਹੀਂ, ਸੋਨੂੰ ਨਹੀਂ ਜੀ ਉਹਨਾਂ ਨੇ ਬਹਾਲ ਕੀਤਾ।
ਉਹ ਕੋਰਟ ਦਾ ਸਤਿਕਾਰ ਕਰਦੇ ਹੋ ਤੁਸੀਂ।
ਸਤਿਕਾਰ ਕਰਦੇ ਸਾਨੂੰ ਕੋਰਟ ਨੇ ਸਾਨੂੰ ਅੱਜ ਬੁਲਾਇਆ।
ਮੈਂ ਵੀ ਕੋਰਟ ਦਾ ਹੀ ਸਤਿਕਾਰ ਕਰ ਰਿਹਾ।
ਤੁਸੀਂ ਸਤਿਕਾਰ ਕੀ ਕੀਤਾ ਜੀ ਕੋਰਟ ਦਾ?
ਮੈਂ ਕੋਰਟ ਦਾ ਹੀ ਸਤਿਕਾਰ ਕਰ ਰਿਹਾ ਜੀ, ਹਾਈ ਕੋਰਟ ਦਾ।
ਚਲੋ ਮੰਨ ਲਓ। ਨਹੀਂ, ਤੁਸੀਂ ਕੀ ਕੀਤਾ? ਸਾਨੂੰ ਅੱਜ ਡੀਸੀ ਦੇ ਬੁਲਾਇਆ, ਡੀਸੀ ਸਾਹਿਬ ਨੇ।
ਹਾਈ ਕੋਰਟ ਦੇ ਸਤਿਕਾਰ
ਤੁਸੀਂ ਫਿਰ ਸਾਡਾ ਕੀ ਸਤਿਕਾਰ ਕੀਤਾ ਜੀ?
ਸਰ ਜੀ, ਇੱਕ ਗੱਲ ਦੱਸਾਂ ਜੀ।
ਪਰ ਤੁਹਾਡੇ ਅਸੀਂ ਪੈਰੀਂ ਹੱਥ ਲਾਉਂਦੇ ਹਾਂ, ਪਰ ਇਹ ਕੰਮ ਨਾ ਕਰੋ, ਨਹੀਂ ਅਸੀਂ ਸਟੈਪ ਚੱਕਾਂਗੇ।
ਤੁਸੀਂ ਕਰ ਲਓ ਕਬਜ਼ੇ, ਅੱਜ ਕਰ ਲਓਗੇ ਕੋਈ ਨਾ ਫੋਰਸ ਦੇ ਸਾਹਮਣੇ ਠੀਕ ਆ, ਅਸੀਂ ਡੀਸੀ ਆਫਿਸ ਜਾ ਕੇ ਕਰਾਂਗੇ, ਜਿਵੇਂ ਸਾਥੋਂ ਹੋਊਗਾ ਕਰਾਂਗੇ, ਪਰ ਅਸੀਂ ਤੁਹਾਡੇ ਪੈਰੀਂ ਹੱਥ ਲਾਉਂਦੇ, ਪਰ ਇਹ ਕੰਮ ਨਾ ਕਰੋ, ਪਰ ਅਸੀਂ ਐਕਸ਼ਨ ਲਵਾਂਗੇ।
ਸਰ ਜੀ,
ਪਰ ਇਹ ਕੰਮ ਨਾ ਕਰੋ। ਅਸੀਂ ਤੁਹਾਡੀ ਮਿਹਨਤ ਵੀ ਕਰਦੇ ਹਾਂ, ਪਰ ਸਾਡੇ ਜਿਨ੍ਹਾਂ ਦੇ
ਘਾਣ ਕਰ ਰਹੇ ਹੋ ਤੁਸੀਂ ਸਾਡਾ।
ਤੇ ਨਹੀਂ ਤੁਸੀਂ ਕੁੱਟ ਲਓ ਸਾਨੂੰ, ਮਾਰ ਲਓ, ਲੈ ਮਾਰੋ ਡਾਂਗਾ ਸਾਡੀ, ਮਾਰੋ, ਲੈ ਮਾਰੋ ਵੀਰੇ।
ਮਾਰ ਹੀ ਰਹੇ ਹੋ ਜੀ ਇੱਕ ਤਰ੍ਹਾਂ ਦਾ ਤੁਸੀਂ ਸਾਨੂੰ।
ਆ ਜਾਓ, ਮਾਰੋ ਡਾਂਗਾ।
ਉਹ ਵੀ ਸਾਨੂੰ ਮਾਰ ਹੀ ਰਹੇ ਹੋ ਤੁਸੀਂ, ਖਤਮ ਕਰ ਰਹੇ ਹੋ।
ਆ ਜਾਓ, ਮਾਰੋ ਸਾਨੂੰ।
ਆਹੀ ਸਾਡਾ ਰੁਜ਼ਗਾਰ ਸੀਗਾ।
ਇੰਨੀ ਫੋਰਸ ਮੰਗਾਈ ਆ, ਮਾਰੋ, ਆ ਜਾਓ, ਲੈ ਫੜਾਓ ਡੰਡਾ, ਲੈ ਅਸੀਂ ਇੱਕ ਦੂਜੇ ਦੇ ਆਪ ਮਾਰਦੇ ਹਾਂ, ਪਰ ਅਸੀਂ ਇਹ ਕੰਮ ਨਾ ਕਰੋ।
ਦੱਸਾਂ ਜੀ, ਇੱਕ ਤੁਹਾਨੂੰ, ਇੱਕ ਮਿੰਟ, ਇੱਕ ਮਿੰਟ, ਇੱਕ ਤੁਹਾਨੂੰ ਹੋਰ ਦੱਸਾਂ ਜੀ, ਇਹ ਜ਼ਮੀਨਾਂ ਜਦੋਂ ਕਿਤੇ ਬਾਹਲਾ ਮਾੜਾ ਸਮਾਂ ਵੀ ਆਇਆ ਸੀ, ਉਦੋਂ ਵੀ ਇਹ ਬੰਦੇ ਨੇ ਜ਼ਮੀਨਾਂ ਨਹੀਂ ਵੇਚੀਆਂ ਸੀਗੀਆਂ, ਮਸਾਂ ਪੁੱਤਾਂ ਵਾਂਗੂ ਇਹਨਾਂ
ਆਹ ਦੇਖੋ, ਫਸਲ ਸਾਡੀ ਵਾਹੀ ਜਾ ਰਹੀ ਆ ਨਜਾਇਜ਼।
ਜਦੋਂ ਇਹ ਗੁੰਜਾਇਸ਼ ਚ ਨੇ ਬੰਦੇ
ਪਰ ਤੁਸੀਂ ਰੋਕ ਦਿਓ, ਅਸੀਂ ਐਕਸ਼ਨ ਲਵਾਂਗੇ।
ਆਹ ਸਾਡੀ ਫਸਲ ਦੇਖੋ ਕਿਵੇਂ ਨਜਾਇਜ਼ ਵਾਹੀ ਜਾ ਰਹੀ ਆ।
ਨੂੰ ਐਲਾਨ ਕਰਦੇ ਹਾਂ।
ਕਾਨੂੰਨ ਹੈਗਾ ਵੀ ਫਸਲ ਵਾਹ ਸਕਦੇ ਆ ਕਾਨੂੰਨ।
ਠੀਕ ਆ ਜੀ, ਹੁਣ ਜਿਵੇਂ ਤੁਸੀਂ ਸੁਣ ਹੀ ਲਿਆ ਹਨਾ ਵੀ ਇਹ ਰੋਡ ਨਿਕਲਿਆ ਇਧਰੋਂ ਗਾਗੇ ਵਾਲ, ਨੱਥੋਵਾਲ, ਚੱਕ ਭਾਈ ਕਹਿੰਦੇ ਵਿੱਚ ਦੀ ਆ ਇਹ ਰੋਡ, ਭਾਰਤਮਾਲਾ ਦਾ ਪ੍ਰੋਜੈਕਟ ਆ। ਤੇ ਵੀ ਇਹਨਾਂ ਕਿਸਾਨਾਂ ਯੂਨੀਅਨਾਂ ਦਾ ਕਹਿਣਾਗਾ ਵੀ ਇਹਦੇ ਹਜੇ ਸਾਨੂੰ ਜਿਹੜੇ ਬਣਦਾ ਪੈਸੇ ਹੈਗੇ ਉਹ ਨਹੀਂ ਪਹੁੰਚੇ ਤੇ ਧੱਕੇ ਨਾਲ ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ ਜਾ ਰਿਹਾ ਹੈਗਾ। ਮੇਰੀ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਬੇਨਤੀ ਆ ਵੀ ਇਹਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਵੀ ਉਹ ਸੁਣੀਆਂ ਜਾਣ ਤੇ ਇਹਨਾਂ ਦਾ ਹੱਲ ਕਰਕੇ ਉਸ ਤੋਂ ਬਾਅਦ ਹੀ ਇਹਨਾਂ ਦੀ ਜ਼ਮੀਨ ਰੋਕੀ ਜਾਵੇ, ਕਿਉਂਕਿ ਨਹੀਂ ਇਹ ਤਾਂ ਧੱਕੇ ਨਾਲ ਕਬਜ਼ੇ ਹੋ ਰਹੇ ਨੇਗੇ। ਤੇ ਬਾਕੀ ਹੋਰ ਵੀ ਤੁਹਾਡਾ ਲੋਕਾਂ ਦਾ ਕੀ ਕਹਿਣਾਗਾ ਜਾਂ ਸਰਕਾਰ ਨੂੰ ਕੀ ਕਹਿਣਾਗਾ, ਤੁਸੀਂ ਵੀਡੀਓ ਦੇ ਕਮੈਂਟ ਵਿੱਚ ਆਪਦਾ ਸੁਝਾਅ ਦੇ ਸਕਦੇ ਹੋ ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ।
ਗੱਲ ਸੁਣ।